ਇਕੋ ਜਿਹਾ ਟਾਈਮ ਹੈ ਕਿ ਕੰਮ ਦਾ ਕੀ ਪ੍ਰੋਗਰੈਸ ਪੂਰੀ ਤਰ੍ਹਾਂ ਡਿਟਾਇਰੀ ਗਰੀ ਮੁਕੰਮਲ ਹੈ ਇਸ ਸਬੰਧੀ ਬਾਣੀਓ ਕੰਡਿਸੀ ਸਰਵਲ ਵੀ ਸਵੇਰੇ ਸਾਰੇ ਜਿੰਨੇ ਵੀ ਮਹਿਕਮਿਆਂ ਮੀਟਿੰਗ ਕੀਤੀ ਗਈ ਈਵਨ ਕਿ ਗਰਾਉਂਡ ਤੇ ਵੀ ਸਾਡੇ ਜਿਹੜੇ ਅਫਸਰ ਪਹੁੰਚ ਚੁੱਕੇ ਨੇ ਹਾਂ ਜਰੂਰ ਹੈ ਜਿਸਾ ਤੁਸੀਂ ਦੇਖ ਦੇਖਣ ਚਾ ਰਹੇ ਹੈ ਆਪਣੇ ਜਿਹੜੇ ਪਹਾੜੀ ਏਰੀਆ ਉਹਨਾਂ ਵਿੱਚ ਕਲਾਊਡ ਬਸਟ ਹੋ ਰਿਹਾ ਹੈ ਉਹਨਾਂ ਵਿੱਚ ਕਾਫੀ ਜ਼ਿਆਦਾ ਰੇਨਫਾਲ ਹੋਣ ਕਾਰਨ ਜਿਹੜਾ ਹੈ ਪਾਣੀ ਦਾ ਫਲੂ ਹੈ ਉਹ ਆਉਣ ਦੀ ਕਾਫੀ ਜ਼ਿਆਦਾ ਸੰਭਾਵਨਾ ਹੈ ਇਸ ਸਬੰਧੀ ਜਿਹੜੇ ਸਾਡੇ ਦਰਿਆ ਦੇ ਨਜ਼ਦੀਕ ਪਿੰਡ ਨੇ ਉਹਨਾਂ ਨੂੰ ਅਸੀਂ ਅਲਰਟ ਵੀ ਕਰ ਦਿੱਤਾ ਹੈ ਪਲੱਸ ਉੱਥੇ ਜਿਹੜੀਆਂ ਰելիਫ ਜਿਹੜੇ ਕੈਂਪਸ ਵਗੈਰਾ ਉਹ ਵੀ ਐਕਟੀਵੇਟ ਕਰ ਦਿੱਤੇ ਹੈ ਟੀਮਸ ਜਿਹੜੀਆਂ ਮੈਡੀਕਲ ਟੀਮਸ ਜੂਾਨੂੰ ਹਦਾਇਤ ਹੋਈ ਸੀ ਕਿ ਉਹ ਵੀ ਉੱਥੇ ਪਹੁੰਚਾ ਦਿੱਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਤੁਹਾਡੇ ਲਈ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ 500 ਮੀਟਰ ਦੇ ਅਧੀਨ ਜਿਹੜੇ ਦਰਿਆ ਦੇ ਨਾਲ ਨਾਲ ਪਿੰਡ ਨੇ ਤੁਹਾਡੇ ਪਸ਼ੂ ਹੋਗੇ ਤੁਹਾਡੇ ਹੋਰ ਜਾਨਵਰ ਹੋਗੇ ਜਾਂ ਤੁਹਾਡਾ ਹੋਰ ਜਿਹੜਾ ਤੁਹਾਨੂੰ ਜ਼ਰੂਰੀ ਸਮਾਨਾ ਤੁਸੀਂ ਲੈ ਕੇ ਪਿੱਛੇ ਸ਼ਿਫਟ ਕਰੋ ਤਾਂ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਪੁਆਇੰਟ ਦੂਸਰਾ ਹੈ ਜਿਹੜੇ ਇਲਾਕੇ ਪ੍ਰਭਾਵਿਤ ਹੋ ਸਕਦੇ ਜੀ ਇਹਦੇ ਸਿਰ ਬੰਦੀ ਹਰ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਵੀ ਮੁਕੰਮਲ ਜਿਹੜਾ ਪ੍ਰਬੰਧ ਅਸੀਂ ਕੀਤਾ ਹੋਇਆ ਸਾਡੇ ਕੋਲ ਰਿਲੀਫ ਕੈਂਪਸ ਸਾਡੇ ਕੋਲ ਜਿਹੜੀਆਂ ਗੱਡੀਆਂ ਸਾਡੀ ਟੀਮ ਜਿਹੜੀਆਂ ਪਿੱਛੇ ਐਕਟੀਵੇਟਡ ਹੈ ਰਲੀਫ ਕੈਂਪ ਕਿੱਥੇ ਕਿੱਥੇ ਬਣਾਏ ਗਏ ਇਹ ਰਲੀਫ ਕੈਂਪਾਂ ਦਾ ਜਿਹੜੇ ਸਾਡੇ ਐਸਟੀਐਮਸ ਨੇ ਪ੍ਰੋਪਰ ਜਿਹੜੀ ਹੈ ਇਵੈਕੂਏਸ਼ਨ ਪਲਾਨ ਬਣਾਇਆ ਹੋਇਆ ਤੁਸੀਂ ਸਾਡੇ ਐਸਟੀਐਮ ਨਾਲ ਸਹਿਯੋਗ ਕਰਕੇ ਉਹ ਤੁਸੀਂ ਲੈ ਸਕਦੇ ਹੋ ਇਹ ਮਿਲ ਕਿਸੇ ਸਕੂਲਾਂ ਚ ਜਿਹੜੇ ਸਾਡੇ ਪੰਚਾਇਤ ਘਰਾਂ ਉੱਥੇ ਮੈਰਿਜ ਪੈਲੈਸਿਸ ਆ ਉਹ ਉਹ ਸਾਰੇ ਅਸੀਂ ਆਦਰ ਰਲੀਫ ਕੈਂਪ ਨੂੰ ਡਿਪਲੋਏ ਕੀਤੇ ਹੋਏ ਉਹਨਾਂ ਤੋਂ ਆਫੀਸਰਸ ਲਗਾਏ ਹੋਏ ਨੇ ਕਿਸੇ ਤਰ੍ਹਾਂ ਦੇ ਵੀ ਸਾਡੇ ਸਿਵਲੀਆਂ ਨੂੰ ਮੁਸ਼ਕਲ ਨਹੀਂ ਆ ਦਿੱਤੀ ਜਾਵੇਗੀ 1.5 ਲੱਖ ਕਿਉਂਕਿ ਪਾਣੀ ਚੱਲੇ ਗਿਆ ਰਾਵੀ ਤੇ ਕਿਹੜੀ ਕਿਹੜੀ ਪੋਜੀਸ਼ਨ ਕਿਹੜੀ ਪੋਜੀਸ਼ਨ ਇਹਦੇ ਵਿੱਚ ਜਿਹੜੀ ਰਾਵੀ ਦੀ 1.5 ਲੱਖ ਕਿਉ ਉਤਪਤ ਫਿਲਹਾਲ ਦੀ ਖੜੀ ਜਿਹੜਾ ਕਹਿ ਰਿਹਾ ਹੈ ਕਿ ਬਿੱ ਦਿਨ 2-3 ਘੰਟੇ ਵਿੱਚ ਗੁਰਦਾਸਪੁਰ ਦੀ ਜਿਹੜੀ ਆਪਣੇ ਪਹੁੰਚੇਗਾ ਪਠਾਨਕੋਟ ਤੋਂ ਕਰਾਸ ਕਰਦੇ ਹੋਏ ਇਸ ਸਪੰਦੀ ਐਕਸ਼ਨ ਨੂੰ ਹਦਾਇਤ ਕਰ ਦਿੱਤੀ ਕਿ ਹਰ ਘੰਟੇ ਬਾਅਦ ਸਾਨੂੰ ਅਲਰਟ ਕੀਤਾ ਜਾਵੇ ਉਹ ਤੁਹਾਡੇ ਮੀਡੀਅਮ ਰਾਹੀਂ ਅਸੀਂ ਜਿਹੜੇ ਲੋਕ ਹੈ ਉਹਨਾਂ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ ਤਾਂ ਜੋ ਉਹ ਜਿਹੜੀ ਆਪਣੇ ਨੂੰ ਐਕਟੀਵੇਟ ਰੱਖਣ। ਕੋੜਾ ਬਤਨ ਇਸ ਵਕਤ ਪਣੀ ਦਾ ওভারਫਲੋ ਹੋ ਚੁੱਕਿਆ ਔਰ ਜਿਹੜੇ ਉਸ ਤੇ ਲੂਪ ਨਹੀਂ ਹੋਣਾ ਮਤਲਬ ਕਿਹਾ ਜਾ ਰਿਹਾ ਹੈ ਉੱਥਾਰੀ ਪਹੁੰਚ ਰਹੀ ਨਹੀਂ। ਉਹ ਲੋਕ ਚੁਵਾੰਦੇ ਨੇ ਤੇ ਵਾਪਸ ਆ ਜਾਂਦੇ ਨੇ ਜਦੋਂ ਕਿ ਗਰਾਊਂਡ ਲੈਵਲ ਤੇ ਉੱਥੇ ਕੋਈ ਡੀਲੀਟ ਜਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ ਦੇਖੋ ਜੀ ਜਿਸਾ ਇਹਨਾਂ ਨੇ ਕਿਹਾ ਕਿ ਮਕੋੜਾ ਪਤਨ ਵਿਖੇ ਹਾਂ ਜਰੂਰ ਥਾ ਥੋੜਾ ਪਾਣੀ ਓਵਰਫਲੋ ਹੋਇਆ ਲੋਕਾਂ ਦੀਆਂ ਜ਼ਮੀਨਾਂ 'ਚ ਘਰਾਂ 'ਚ ਆ ਰਿਹਾ ਤੇ ਅੱਗੇ ਵੀ ਥੋੜਾ ਹੋਰ ਵੱਧਣ ਦੀ ਸੰਭਾਵਨਾ ਹੈਗੀ ਹੈ ਇਸ ਸਬੰਧੀ ਜਿਸਾ ਇਹਨਾਂ ਨੇ ਕਿਹਾ ਕਿ ਕੋਈ ਫੋਟੋ ਵਾਲਾ ਇਹ ਬਿਲਕੁਲ ਨਹੀਂ ਹੈ ਸਾਡੇ ਆਫੀਸਰ ਨੂੰ ਸਟ੍ਰਿਕਟਲੀ ਮੈਸੇਜ ਲੱਗ ਚੁੱਕਿਆ ਹੈ ਇਵਨ ਫਰਮ ਸਟੇਟ ਇਵਨ ਫਰਮ ਦ ਰਿਸਪੈਕਟਡ ਡੀਸੀ ਸਰ ਕਿ ਹਰ ਆਫੀਸਰ ਫਰਮ ਬीडीपी ઓਰ ਸਾਈ ਦਨ ਆਫਿਸ ਹੋ ਜੇ ਜਾਂ ਸਾਡੇ ਤਹਿਸੀਲਦਾਰ ਰੈਵਨਿਊ ਟੀਮ ਹੋ ਜੇ ਸਾਰੇ ਮੁਕੰਮਲ ਹੋਤੇ ਰਹਿਣਗੇ ਲੋਕਾਂ ਨਾਲ ਗੱਲਬਾਤ ਕਰਦੇ ਰਹਿਣਗੇ ਜੂ ਉਹਨਾਂ ਨੂੰ ਚੀਜ਼ ਦੀ ਡਿਮਾਂਡ ਹੈ ਉਹ ਪੂਰੀ ਕੀਤੀ ਜਾਵੇਗੀ ਸਰ ਹੁਣ ਨੰਬਰ ਵੀ ਜਾਰੀ ਕੀਤੇ ਜੀ ਇਸ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਪਣਾ ਕੰਟਰੋਲ ਰੂਮ ਜਿਹੜਾ 24 ਘੰਟੇ ਚੱਲਦਾ ਰਹੇਗਾ ਪੂਰੇ ਸੱਤ ਆਪਣੇ ਅਗਰ ਜਿੰਨੀ ਦੇਰ ਤੱਕ ਲੋੜਾਂ ਦੇ ਤੱਕ ਚੱਲਦਾ ਰਹੇਗਾ ਉਹ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ ਤਾਂ ਜੇ ਕਿਸੇ ਵੀ ਸਾਡੇ ਸਿਵਲ ਨੂੰ ਕੋਈ ਚੀਜ਼ ਦੀ ਲੋੜ ਪੰਦੀ ਹੈ ਤੇ ਫੋਨ ਕਰਕੇ ਆਪਣੀ ਫੈਸਿਲਿਟੀ ਜਿਹੜੀ ਪ੍ਰੋਵਾਈਡ ਕਰਵਾ ਸਕਦਾ ਹੈ ਉਹ ਨੰਬਰ ਹੈ ਜੀ 018474 266376 ਪਲੀਜ਼ ਜੀ ਜਿਹੜਾ ਜਿਹੜਾ ਕਬਰ ਆਇਆ ਤੇ ਇਹਦੇ ਵਿੱਚ ਤੁਸੀਂ ਇਹ ਜਿਹੜਾ ਨੰਬਰ ਆ ਸਾਰਿਆਂ ਨੇ ਸ਼ੇਅਰ ਕਰਦੇ ਕਿੰਨੇ ਪੁਆਇੰਟਸ ਹੋਣ ਪੁਆਇੰਟਸ ਦੇ ਅਨੁਸਾਰ ਇੱਕ ਹੋਰ ਜਾਂਦੇ ਦੁਬਾਰਾ ਕਿ ਜਿਹੜੇ ਹੈਗੇ ਨਾ ਕਿੰਨੇ ਜਿਹੜੇ ਅਲਰਟ ਤੇ ਨੇ ਡੇਰੇ ਬਾਬਾ ਨਾਨਕ ਦੇ ਧਰਮਗੋੜ ਪਤਨਾ ਗੂੜੀ ਗੂੜੀਆਕ ਖਨਈਆ ਕਿ ਬੇਟ ਜਿਹੜੇ ਰਾਵੀ ਰੀਵਰ ਦੇ ਨਾਲ ਨਾਲ ਹੈ ਉਸ ਤੋਂ ਬਾਅਦ ਬਿਆਨਗਰ ਦੀ ਗੱਲ ਕਰੀਏ ਕਾਨਾ ਚਨੋਟਾ ਚੱਕਰੀ ਸਲਾਚ ਅਦੀ ਜੈਨਪੁਰ ਠਾਕਰਪੁਰ ਸਰ ਮਕੋੜਾ ਪਤਨ ਪਾਰ ਜਿਹੜੇ ਪਿੰਡ ਆ ਉਹਨਾਂ ਦੀ ਗੱਲ ਕਰ ਰਹੇ ਮਕੋੜਾ ਪਤਨ ਪਾਰ ਦੀ ਗੱਲ ਹੈ ਕਿ ਉਸੇ ਸਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਉਹ ਅਸੀਂ ਡਿਪਲੋਮੈਟ ਕਰ ਦਿੱਤੀਆਂ ਉਸ ਵਿੱਚ ਸਾਡੀ ਸਿਵਿਲਿਅਨ ਟੀਮ ਪਲੱਸ ਸਾਡੇ ਜਿਹੜੇ ਆਰਮੀ ਪਰਸਨਲ ਸਾਡੇ ਆਪਣੇ ਮੈਡੀਕਲ ਟੀਮ ਉਹ ਸਾਰੀ ਜਿਹੜੀ ਉੱਥੇ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਸਹੂਲਤ ਚਾਹੀਦੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ